ਦੇਖਣਾ ਅਸਾਂ ਕੁੜੀਏ ਨੀ ਤੈਨੂੰ ਨੱਚਦੀ ਦੇਖਣਾ।
70 ਸਾਲ ਦੀ ਇਹ ਬੇਬੇ ਸੰਗਰੂਰ ਦੇ ਭਵਾਨੀਗੜ੍ਹ ਵਿੱਚ ਆਪਣੀ ਚਾਹ ਦੀ ਦੁਕਾਨ ਚਲਾਉਂਦੇ ਹਨ। ਲੋਕ ਇਹਨਾਂ ਦੀ ਚਾਹ ਦੇ ਨਾਲ ਨਾਲ ਇਹਨਾਂ ਦੇ ਸਿੰਗਿੰਗ ਦੇ ਵੀ ਜਿਹੜੇ ਮੁਰੀਦ ਹਨ। ਤੁਹਾਨੂੰ ਦੱਸ ਦਈਏ ਕਿ ਇਸ 70 ਸਾਲ ਦੀ ਉਮਰ ਵਿੱਚ ਵੀ ਇਸ ਬੇਬੇ ਨੂੰ ਆਤਮ ਨਿਰਭਰ ਰਹਿਣ ਦਾ ਜਿਹੜਾ ਆ ਉਹ ਚਾਅ ਆ। ਤੁਹਾਨੂੰ ਦੱਸ ਦਈਏ ਕਿ ਇਹ ਬੇਬੇ ਕਿਸੇ ਦੀ ਬੋਝ ਨਹੀਂ ਬਣਨਾ ਚਾਹੁੰਦੀ ਔਰ ਆਪਣੇ ਕਿਰਤ ਦੀ ਜਿਹੜੀ ਰੋਟੀ ਉਹ ਖਾਣਾ ਚਾਹੁੰਦੀ ਹੈ।
ਬੇਟਾ ਮੇਰਾ ਦਿਹਾੜੀ ਕਰਦਾ ਹੈ, ਜਦੋਂ ਉਹਦਾ ਆਪਦਾ ਹੀ ਖਰਚਾ ਫਿਰ ਮੈਨੂੰ ਕਿੱਥੋਂ ਦੇਊਗਾ? ਕੁਛ ਮਜਬੂਰੀ ਵੀ ਹੈ, ਕੁਛ ਸ਼ੁਕਰ ਵੀ ਕਰਦੀ ਹਾਂ ਰੱਬ ਦਾ, ਵੀ ਸ਼ੁਕਰ ਕਰਦੀ ਹਾਂ ਵੀ ਜਿਹੜਾ ਕੰਮ ਦੇ ਰੱਖਿਆ ਨਾ ਤੈਨੂੰ, ਬਹੁਤ ਵਧੀਆ, ਉਹ ਆਨੰਦ ਹੈ। ਕੰਮ ਉਹ ਕਰਾਈ ਜਾ ਮਾਵਾਂ ਕੋਲ ਬੜਾ। ਉਹ ਮੁੰਡਿਆਂ ਨੂੰ ਨਹੀਂ ਮੈਂ ਸੁਣਾਉਂਦੀ ਗਾਣੇ। ਗਾਣੇ ਤਾਂ ਉਹ ਜਿਹੜੀਆਂ ਆਰਕੈਸਟਰਾ ਵਾਲੀਆਂ ਆਉਂਦੀਆਂ ਨਾ ਬੋਲੀਆਂ, ਉਹ ਕਦੇ ਕਦੇ ਆ ਜਾਂਦੀਆਂ ਨੇ, ਉਹ ਸੁਣਦੀਆਂ ਨਾ, ਮੁੰਡਿਆਂ ਨੂੰ ਥੋੜ੍ਹੀ ਸੁਣਾਉਂਦੀ ਹਾਂ ਮੈਂ ਗਾਣੇ। ਮੁੰਡਿਆਂ ਤਾਂ ਹੋਇਆ ਕੋਈ ਧਾਰਮਿਕ ਸੁਣਾਤਾ, ਵੀ ਇਹ ਸੁਣਾਤਾ ਵੀ ਭਾਈ ਟੈਨਸ਼ਨ ਨਹੀਂ ਲੈਣੀ, ਨਸ਼ਾ ਨਹੀਂ ਕਰਨਾ ਹੈ, ਵੀ ਆਪਣਾ ਪੰਜਾਬ ਜੇ ਨਸ਼ਾ ਨਾ ਹੋਵੇ ਬੇਟਾ ਸੋਨੇ ਦੀ ਚਿੜੀ ਹੈ। ਇਹੋ ਜਿਹੀਆਂ ਗੱਲਾਂ ਕਰਦੀ ਹਾਂ ਮੈਂ ਮੁੰਡਿਆਂ ਨਾਲ। ਹਾਂ ਵੀ ਉਹ ਕਹਿ ਦਿੰਦੇ ਨੇ ਵੀ ਬੇਬੇ ਤੇਰੇ ਗੱਲਾਂ ਬਹੁਤ ਪਸੰਦ ਲੱਗਦੀਆਂ ਨੇ ਮੈਨੂੰ। ਕਈ ਵਾਰੀ ਤਾਂ ਕਹਿੰਦੇ ਸਪੈਸ਼ਲ ਮਿਲਣ ਆਏ ਹਾਂ ਅਸੀਂ ਤੇਰੇ ਵਾਸਤੇ। ਉਹਨਾਂ ਨੂੰ ਬੇਟਾ ਅਟੈਕ ਹੋ ਗਿਆ ਸੀ, ਫਿਰ ਮੈਂ ਉਹਨਾਂ ਨੂੰ ਬਿਠਾ ਕੇ ਰੱਖਦੀ ਸੀ ਫੁੱਲਾਂ ਵਾਂਗੂ ਐਨ ਆਪ ਨਹਾਉਣਾ। ਮੈਂ ਕਿਹਾ ਤੁਸੀਂ ਬੈਠੇ ਰਹੋ, ਮੈਂ ਕਮਾ ਕੇ ਖਵਾ ਦੂੰਗੀ ਆਪ ਤੁਹਾਨੂੰ, ਤੁਸੀਂ ਬੈਠੇ ਰਹੋ। ਉਹ ਕਹਿੰਦੇ ਮੈਨੂੰ ਸ਼ਰਮ ਆਉਂਦੀ ਹੈ। ਉਹ ਮੇਰੀ ਗੱਲ ਬੜੀ ਮੰਨਦੇ ਹੁੰਦੇ ਸੀ। ਮੈਨੂੰ ਕਹਿੰਦਾ ਤੁਸੀਂ ਕੰਮ ਕਰਦੇ ਹੋ, ਮੈਨੂੰ ਸ਼ਰਮ ਆਉਂਦੀ ਹੈ। ਮੈਂ ਕਿਹਾ ਕੋਈ ਕਿਸੇ ਨੂੰ ਕੀ ਪਤਾ, ਮੈਨੂੰ ਪਤਾ ਤੁਹਾਡੇ ਬਾਰੇ, ਬੈਠੋ ਆਰਾਮ ਨਾਲ। ਬਸ ਤਾਂ ਇਸ ਤਰ੍ਹਾਂ ਆਜ਼ਾਦੀ ਮੈंने 30 ਸਾਲ ਹੋ ਗਏ। ਪਹਿਲਾਂ ਉਹਨਾਂ ਦੇ ਨਾਲ ਕਰਦੀ ਸੀ ਬੇਟਾ, ਫਿਰ ਮੈਂ ਹੁਣ ਉਹਨਾਂ ਨੂੰ 13 ਸਾਲ ਹੋ ਗਏ ਗਿਆ ਨੂੰ ਉਦੋਂ।
ਮੈਂ ਦਿਹਾੜੀ ਕਰਦਾ ਜੀ। ਮੈਂ ਸਵੇਰੇ ਇਹਨਾਂ ਨੂੰ ਸਮਾਨ ਲਵਾ ਜਾਂਦਾ, ਸ਼ਾਮ ਨੂੰ ਅਸੀਂ ਇਕੱਠੇ ਇੱਥੋਂ ਚਲੇ ਜਾਂਦੇ ਹਾਂ, ਸਮਾਨ ਸਾਰਾ ਅੰਦਰ ਲਾ ਕੇ। ਤੇ ਚਿੰਤਾ ਵੀ ਰਹਿੰਦੀ ਹੈ ਵੀ ਗਰਮੀ ਜ਼ਿਆਦਾ ਆ, ਬਜ਼ੁਰਗ ਨੇ, ਉਮਰ ਜ਼ਿਆਦਾ ਹੈ, ਸਾਰਾ ਦਿਨ ਇੰਨਾ ਹਾਰਡ ਵਰਕ ਕਰਦੇ ਨੇ, ਅਸੀਂ ਤਾਂ ਉਹਨਾਂ ਸ਼ਾਇਦ ਕਰ ਵੀ ਨਹੀਂ ਸਕਦੇ। ਇਹਨਾਂ ਦੀ ਵੀਰ ਜੀ ਇੱਕ ਸੋਚ ਹੈ ਵੀ ਇਹ ਮੇਰੇ ਤੇ ਬੋਝ ਨਹੀਂ ਬਣਨਾ ਚਾਹੁੰਦੇ, ਔਰ ਜੋ ਮੇਰੇ ਮਨ ਨੂੰ ਫੀਲ ਹੋ ਰਹੀ ਹੈ ਗੱਲ। ਅੱਜ ਸਥਿਤੀ ਇਹ ਹੈ ਵੀ ਹਰ ਘੱਟੋ ਘੱਟ ਮੇਰੀ ਇਹ ਹੈ ਵੀ ਮੈਂ ਮੇਰੇ ਮਾਤਾ ਜੀ ਨੂੰ ਬਹੁਤ ਵਧੀਆ ਇੱਕ ਇਸ ਟਾਈਮ ਸੁੱਖ ਦਾ ਸਮਾਂ ਦੇਵਾਂ।
ਪੱਖੇ ਥੱਲੇ ਬਹਿ ਜਾ ਬੱਚਾ।
ਇਹਨਾਂ ਦੇ ਚਾਹ ਬਹੁਤ ਵਧੀਆ ਹੁੰਦੀ ਆ। ਸਾਰੇ ਕਿਤੇ ਜਿੰਨੇ ਵੀ ਉਰੇ ਦੁਕਾਨਦਾਰ ਲੋਕਲ ਨੇ, ਸਾਰੇ ਇਹਨਾਂ ਕੋਲ ਹੀ ਚਾਹ ਪੀਂਦੇ ਨੇ। ਇਹਨਾਂ ਦਾ ਸੁਭਾਅ ਬਹੁਤ ਵਧੀਆ ਵੀ ਪੁਰਾਣੇ ਜ਼ਮਾਨੇ ਦੇ ਅਸੀਂ ਗੀਤ ਜਾਂ ਕੋਈ ਹੋਰ ਸੁਣਦੇ ਆ, ਮਨ ਨੂੰ ਸਕੂਨ ਮਿਲਦਾ। ਅਸੀਂ ਹਾਲੇ ਲੇਟ ਆਉਂਦੇ ਆ, 8-9 ਵਜੇ, ਸਾਡੇ ਨਾਲੋਂ ਪਹਿਲਾਂ ਬੈਠੇ ਹੁੰਦੇ ਨੇ ਤੇ ਰਾਤ ਨੂੰ 8-9 ਵਜੇ ਤੱਕ ਵੀ ਪੂਰੀ ਉਡੀਕ ਕਰਦੇ ਕਸਟਮਰ ਦੀ।
ਚੂਰੀ ਕੁੱਟ ਕੇ ਰੁਮਾਲ ਪੱਲੇ ਬੰਨ ਲਈ, ਮੇਰੇ ਸਹੁਰੇ ਦੂਰ ਵੀਰ ਨਾ, ਚੂਰੀ ਕੁੱਟ ਕੇ ਰੁਮਾਲ।